ਮਜੀਠਾ ਵਿਖੇ ਬੱਸ ਸਟੈਂਡ ਦੇ ਉੱਤੇ ਬਹੁਤ ਹੀ ਗਲਤ ਚੀਜ਼ਾਂ ਪਾਈਆਂ ਗਈਆਂ, ਜਿਨ੍ਹਾਂ ਦੇ ਵਿੱਚ ਟੀਕੇ ਸੀਗੇ, ਸਮੈਕ ਪੀਣ ਵਾਲੀ ਪੰਨੀਆਂ ਸੀਗੀਆਂ। ਉਹ ਸਾਡੇ ਸਮਾਜ ਸੁਧਾਰ ਸਰਦਾਰ ਰਣਜੀਤ ਸਿੰਘ ਜੀ ਭੋਮਾ ਜੀ ਨੇ ਇੱਥੇ ਆਣ ਕੇ ਪੁਲਿਸ ਪ੍ਰਸ਼ਾਸਨ ਨੂੰ ਦੱਸ ਕੇ ਇਹ ਸਾਰਾ ਜਿੰਨਾ ਵੀ ਸਮਾਨ ਆ ਫੜਾਇਆ ਗਿਆ ਵਾ। ਮਜੀਠੇ ਦੇ ਵਿੱਚ ਬਹੁਤ ਇਹੋ ਜਿਹੀਆਂ ਜਗ੍ਹਾ ਨੇ ਜਿਹੜੀਆਂ ਨਸ਼ੇ ਦੇ ਬਹੁਤ ਵੱਡੇ ਅੱਡੇ ਬਣ ਚੁੱਕੇ ਨੇ। ਉੱਥੇ ਆਮ ਜਨਤਾ ਘੱਟ ਜਾ ਰਹੀ ਆ ਤੇ ਨਸ਼ੇ ਦੇ ਜਿਹੜੇ ਵੀ ਨਸ਼ਈ ਆ, ਨਸ਼ਾ ਪੀਣ ਵਾਲੇ, ਨਸ਼ਾ ਕਰਨ ਵਾਲੇ, ਉਹ ਬਹੁਤ ਜ਼ਿਆਦਾ ਜਾ ਰਹੇ ਆ ਤੇ ਸ਼ਰੇਆਮ ਨਸ਼ਾ ਹੋ ਰਿਹਾ ਵਾ। ਇਹ ਇਕੱਲਾ ਪ੍ਰਸ਼ਾਸਨ ਦਾ ਹੀ ਨਹੀਂ ਹੱਕ ਬਣਦਾ ਕਿ ਅਸੀਂ ਨਸ਼ੇ ਨੂੰ ਰੋਕੀਏ, ਸਗੋਂ ਸਾਡਾ ਸਾਰਾ ਆਮ ਪਬਲਿਕ ਦਾ ਵੀ ਹੱਕ ਬਣਦਾ ਆ ਕਿ ਅਸੀਂ ਪੁਲਿਸ ਪ੍ਰਸ਼ਾਸਨ ਦਾ ਸਾਥ ਦਈਏ ਤੇ ਇਸ ਨਸ਼ੇ ਵਰਗੇ ਕੋਹੜ ਨੂੰ ਆਪਣੇ ਪੰਜਾਬ ਦੇ ਵਿੱਚੋਂ ਖਤਮ ਕਰੀਏ।
ਜਦੋਂ ਵੀ ਕਿਸੇ ਬੁਰਾਈ ਦਾ ਅੰਤ ਹੋਇਆ ਹੈ ਤਾਂ ਕੁਝ ਬੁੱਧੀਜੀਵੀ ਸਮਾਜ ਸੇਵਿਕਾਂ ਦੇ ਉਦਮ ਸਦਕਾ ਹੀ ਹੋਇਆ ਹੈ। ਇਸੇ ਤਰ੍ਹਾਂ ਦੀ ਮਿਸਾਲ ਮਿਲੀ ਮਜੀਠਾ ਵਿਖੇ, ਜਦੋਂ ਸਮਾਜ ਸੇਵੀ ਰਣਜੀਤ ਸਿੰਘ ਭੋਮਾ ਨੇ ਬੱਸ ਸਟੈਂਡ ਮਜੀਠਾ ਵਿਖੇ ਤਲਾਸ਼ੀ ਕਰਵਾਈ ਤਾਂ ਸਾਹਮਣੇ ਆਇਆ ਕਿ ਮਜੀਠਾ ਦਾ ਬੱਸ ਅੱਡਾ ਨਸ਼ੇ ਦਾ ਅੱਡਾ ਬਣ ਚੁੱਕਿਆ ਹੈ। ਤਲਾਸ਼ੀ ਦੌਰਾਨ ਸਮੈਕ ਪੀਣ ਵਾਲੇ ਕੁਝ ਚਾਂਦੀ ਦੇ ਵਰਕ, ਸਰਿੰਜਾਂ ਅਤੇ ਇਤਰਾਜ਼ਯੋਗ ਦਵਾਈਆਂ ਵੀ ਬਰਾਮਦ ਹੋਈਆਂ ਹੈ। ਮਜੀਠਾ ਤੋਂ ਸੁਖਦੀਪ ਸਿੰਘ, jeeve punjab ਦੇ ਲਈ।